ਇੱਕ ਵਿਆਹ ਦੇ ਵਿੱਚ ਤਾਂ ਇੱਕ ਹੋਰ ਫੋਟੋਗ੍ਰਾਫਰ, ਜਿਸ ਤਰ੍ਹਾਂ ਫੋਟੋ ਸਟੂਡੀਓ ਤੋਂ ਆਇਆ ਸੀ, ਤੇ ਉਹਨਾਂ ਨੂੰ ਪਤਾ ਜਦੋਂ ਬੰਦੇ ਬਾਹਰੋਂ ਆ ਜਾਂਦੇ, ਇਹਨਾਂ ਤੰਗ ਬੜਾ ਕਰਦੇ ਆ। ਈਗੋ, ਹੰਕਾਰ। ਵੇਖ ਲਓ, ਮਾੜੀ ਜਿਹੀ ਕਿੱਡੀ ਕੁ ਵੱਡੀ ਗੱਲ ਹੁੰਦੀ ਕਿਸੇ ਦੀ ਤਾਰ ਚੁੱਕ ਕੇ ਬੈਟਰੀ ਚਾਰਜ ਲਾ ਦੇਣੀ, ਕਿੱਡੀ ਕੁ ਵੱਡੀ ਗੱਲ ਹੁੰਦੀ ਹੈ। ਕਿੱਟ ਚੁੱਕ ਕੇ ਉੱਥੇ ਲਾ ਦੇਣੀ। ਹੈਗੇ ਬਾਲਟੇ ਚੁੱਕਣ ਵਾਲੇ, ਕਈ ਕੁਛ ਕਰ ਸਕਦੇ ਆ ਕੰਮ। ਉਹ ਅੱਜ ਵੀ ਜਿਹੜੇ ਵੀਹ ਪੱਚੀ ਸਾਲ ਪਹਿਲਾਂ ਨਾ, ਮੈਨੂੰ ਬੜੀ ਵਧੀਆ ਕਿਸੇ ਸੀਨੀਅਰ ਬੰਦੇ ਨੇ ਗੱਲ ਸੁਣਾਈ, ਇਹਨਾਂ ਨੂੰ ਕੋਈ ਨਹੀਂ ਫਾਇਦਾ ਆਖਣ ਦਾ, ਇਹਨਾਂ ਨੇ ਦਸ ਸਾਲ ਇਸ ਤਰ੍ਹਾਂ ਪਹਿਲਾਂ ਵੀ ਦਸ ਸਾਲ ਇਸ ਤਰ੍ਹਾਂ ਦੇ ਤੇ ਅੱਜ ਵੀ ਇਸ ਤਰ੍ਹਾਂ ਦੇ ਹੀ ਹੈ। ਤੇ ਉਹ ਗੱਲ ਉਹ ਵੀਹ ਪੱਚੀ ਸਾਲ ਪਹਿਲਾਂ ਵੀ ਇਸ ਤਰ੍ਹਾਂ ਦੇ ਸੀ ਤੇ ਅੱਜ ਵੀ ਉੱਥੇ ਹੀ ਫਿਰਨ ਦੇ ਆ। ਤੇ ਸਾਡੇ ਪਿੰਡ ਦਾ ਵਿਆਹ, ਆਪਣਾ ਸੁਖਦੇਵ ਸਿੰਘ ਆਸਟ੍ਰੇਲੀਆ, ਸਾਡੇ ਵੱਡੇ ਵੀਰ ਸਰਜੀਤ ਸਿੰਘ ਬੂਖਾ ਪਰਿਵਾਰ, ਤੇ ਉਹਨਾਂ ਦਾ ਵਿਆਹ ਤੇ ਲਾਈਮਲਾਈਟ 'ਚ, ਤੇ ਮੈਂ ਇਨਵਾਈਟਡ ਆ, ਅਸੀਂ ਸਾਰੇ ਉੱਥੇ। ਮੈਂ ਕਿਹਾ ਚੱਲ ਅੱਜ ਇਸ ਤਰ੍ਹਾਂ ਵੀ ਚਲੋ ਸਾਰੀ ਟੀਮਾਂ ਟੂਮਾਂ ਸਾਰੀਆਂ ਮੈਂ ਸੈੱਟ ਕਰਕੇ ਲਾਤੀਆਂ, ਵੱਧ ਹੀ ਲਾਤੇ ਬੰਦੇ। ਸੁਖਦੇਵ ਆਪਣਾ ਬਾਹਰ ਵਾਲਾ ਨਾ ਸ਼ੌਕੀਨ ਬੜਾ ਹੈ ਕੰਮ ਦਾ, ਉਹਨੂੰ ਨੌਲੇਜ ਰੱਖਦਾ। ਮੈਂ ਉਸ ਹਿਸਾਬ ਨਾਲ ਵੱਧ ਤੋਂ ਵੱਧ ਉਹਨੂੰ ਵਧੀਆ ਪ੍ਰੋਫੈਸ਼ਨਲ ਬੰਦਾ ਦਿੱਤਾ ਦਿੱਲੀਓਂ ਲਿਆ ਕੇ, ਗੌਤਮ, ਉਹਨੂੰ ਪਤਾ ਯਾਦ ਆ, ਪ੍ਰੋਫੈਸ਼ਨਲ ਬੰਦੇ ਲਾਤੇ ਮੇਨ ਤੇ। ਹੁਣ ਜਿਹੜੇ ਮੈਂ ਸੈਕਿੰਡ ਤੇ ਲਾਏ ਆ ਤੇ ਉਹ ਇੱਕ ਸੀਨੀਅਰ ਬੰਦੇ ਸ਼ਹਿਰੀ ਨੇ ਇੱਕ ਨੂੰ ਇੱਧਰ ਜਿਹੜੇ ਸੈਕਿੰਡ ਫੋਟੋਗ੍ਰਾਫਰ ਚੱਲਣ ਡਏ ਤੇ ਉਹਨੂੰ ਕਿਤੇ ਕਹਿਤਾ ਵੀ ਯਾਰ ਉਹ ਮਾੜੀ ਲਾਈਟ ਲੱਗਣੀ ਅੰਦਰ ਆ, ਚਾਹ ਤੇ ਮਾੜੀ ਤਾਰ ਲਾ ਦੇ। ਉਹ ਗੱਲ ਧੌਣ ਚ ਕਿੱਲਾ। ਇੱਕ ਫੋਟੋਗ੍ਰਾਫਰ ਸਾਡਾ ਇੱਧਰ ਦਾ, ਮੈਂ ਥੋੜੀ, ਮੈਂ ਇਦਾਂ ਨਹੀਂ, ਮੈਂ ਆਪਣਾ ਕੈਮਰਾ ਗਲ ਚ ਪਾਇਆ, ਮੈਂ ਨਹੀਂ ਤਾਰ ਤੂਰ ਲਾਉਣੀ ਕਦੇ। ਤੇ ਉਹਨਾਂ ਮੈਨੂੰ ਦੱਸਤਾ ਵੀ ਜਿਹੜੇ ਸੀਨੀਅਰ ਬੰਦੇ ਵਧੀਆ ਕੰਮ ਕਰਨ ਦਾ ਸੀ ਤੇ ਇਹ ਤੇ ਵਿਹਲੇ ਫਿਰਨ ਦਾ ਪਿੱਛੇ। ਮੈਂ ਕਿਹਾ ਯਾਰ, ਉਹਨਾਂ ਮੈਨੂੰ ਦੱਸਤਾ ਵੀ ਭਾਜੀ ਆ ਬੰਦੇ ਨੇ ਇਦਾਂ ਕਿਹਾ ਸੀ ਸਾਨੂੰ। ਤੇ ਮੈਂ ਕਿਹਾ ਯਾਰ ਗੱਲ ਸੁਣੋ ਮੇਰੀ, ਕਿੱਡੀ ਕੁ ਵੱਡੀ ਗੱਲ ਹੈ ਤਾਰਾਂ, ਇੱਕ ਦੂਜੇ ਦੀ ਹੈਲਪ ਕਰੋ, ਕਿਸੇ ਦੀ ਵੀ ਲੋੜ ਪੈ ਸਕਦੀ ਕਿਸੇ ਟਾਈਮ ਤੇ ਵੀ, ਤੁਸੀਂ ਮਤਲਬ ਕੰਮ ਰਲ ਮਿਲ ਕੇ ਕਰਾਓ ਨਾ ਇੱਕ ਦੂਜੇ ਦਾ। ਉਹ ਪਹਿਲੀ ਇੱਕ ਵਾਰੀ ਆਇਆ ਸੀ ਤੇ ਹੰਕਾਰਿਆ ਸੀ ਫੋਟੋਗ੍ਰਾਫਰ ਵੀ, ਉਹਨੇ ਇੰਨੀ ਗੱਲ ਦਾ ਹੀ ਮੇਰੇ ਦਾ ਗੁੱਸਾ ਕਰ ਲਿਆ। ਇੱਕ ਉਹਨੇ ਗੁੱਸਾ ਕਰ ਲਿਆ, ਦੂਜਾ ਮੈਨੂੰ ਗੁੱਸਾ ਇਹਨਾਂ ਦੇ ਵਿਆਹ ਤੇ। ਮੈਨੂੰ ਪਤਾ ਵੀ ਸਰਜੀਤ ਸੋਹਣੇ ਸਾਡੇ ਵੱਡਾ ਵੀਰ ਆ, ਇਹਨੇ ਸਾਰਾ ਦਿਨ ਮੈਨੂੰ ਘੜੀ ਮੁੜੀ, ਜੇ ਮੈਂ ਘਰ ਵੀ ਗਿਆ ਪਿੰਡ ਵੀ ਗਿਆ, ਨਾ ਫੜ ਬਾਜ ਦੁੱਧ ਪੀ, ਲਾਚੀਆਂ ਵਾਲਾ ਹੀ, ਹਰੀ ਲਾਚੀ ਵਾਲਾ ਹੀ ਫੜ ਦੁੱਧ ਪੀ, ਇਹਨੇ ਮੈਂ ਮੈਨੂੰ ਦੁੱਧ ਪਿਆ ਪਿਆ ਕਮਲਾ ਕਰ ਦੇਣਾ। ਦੂਜਾ ਸਮਾਨ ਮੈਨੂੰ ਪਤਾ ਵਿਆਹ 'ਚ ਮੈਨੂੰ ਲੱਭਣਾ ਨਹੀਂ ਕੋਈ, ਵੈਸ਼ਨੂੰ ਦਾ ਨਾ ਪ੍ਰੋਗਰਾਮ। ਇੱਕ ਗੁੱਸਾ ਮੈਨੂੰ ਇਹ ਚੱਲਣ ਡਿਆ ਤੇ ਮੈਂ ਵੀ ਮੈਨੂੰ ਇੱਕ ਵਿਆਹ 'ਚ ਚੁਣ ਚੁਣ ਕੇ ਕੋਈ ਚੀਜ਼ ਲੱਭਣੀ ਪੈਣੀ ਖਾਣ ਲਈ ਇਹਨਾਂ ਦੇ। ਇਹ ਬੰਦੇ ਆਪਣੇ ਧਾਰਮਿਕ ਜੇ ਆ ਤੇ ਇਹਨਾਂ ਨੇ ਤੇ ਕੋਈ ਉਹੋ ਜਿਹਾ ਮੇਰੇ ਸਮਾਨ ਪਾਉਣ ਵਾਲਾ ਖਾਣ ਵਾਲਾ ਪਾਇਆ ਕੋਈ ਨਹੀਂ। ਤੇ ਮੈਂ ਇਹਦੇ ਇੱਕ ਗੁੱਸਾ ਇੱਕ ਇੱਧਰ ਦਾ, ਇੱਕ ਸਾਡੇ ਫੋਟੋਗ੍ਰਾਫਰ ਨੇ ਕਰਤਾ ਮੈਨੂੰ। ਮੈਨੂੰ ਤੇ ਇਹ ਵੀ ਚਲੋ ਮੈਂ ਵਿੱਚੋਂ ਟਾਈਮ ਟੂਮ ਕੱਢ ਕੇ ਤੇ ਕਿਤੇ ਉੱਥੇ ਮੁਰਗੇ ਦੀ ਲੱਤ ਭੰਨ ਕੇ ਆਉਂਗਾ, ਖਵਾ ਖਵਾਉਂਗਾ ਮਾਸਾ, ਬਸ ਮੇਰੇ ਮੁੜ ਕੇ ਸਾਹ ਨਹੀਂ ਚੱਲਦੇ, ਤੁਹਾਨੂੰ ਪਤਾ ਦਾਦੇ ਵਾਂਗੂ ਮੀਟ ਤੋਂ ਬਿਨਾਂ ਤੇ ਪੈਗ ਨਹੀਂ, ਮੀਟ ਤੋਂ ਬਿਨਾਂ।
ਤੇ ਉਹ ਗੱਲ ਤੁਹਾਨੂੰ ਦੱਸਤੀ ਆ ਵੀ ਮੁੜ ਕੇ ਉਹ ਗੁੱਸਾ ਕਰ ਗਿਆ। ਉਹਨੇ ਜਵਾਨ ਨੇ ਕੀਤਾ ਕੈਮਰਾ ਪੈਕ, ਹੋ ਗਿਆ ਬਾਹਰ ਨੂੰ। ਹੁਣ ਲਾਈਮਲਾਈਟ ਪੈਲਸ ਚਾਹ ਰੋਟੀ ਕਿੱਥੇ ਤੇ ਬਾਹਰ ਗੱਡੀਆਂ ਦੀ ਪਾਰਕਿੰਗ ਕਿੱਥੇ, ਬਾਹਰ ਪੈਲਸ ਤੁਹਾਨੂੰ ਪਤਾ ਬੜੀ ਦੂਰ ਹੈ ਕੰਮ। ਮੈਨੂੰ ਸ਼ਹਿਰ ਵਾਲੇ ਗੌਤਮ ਨੇ ਦੱਸਤਾ ਵੀ ਭਾਜੀ ਉਹ ਭੱਜ ਗਿਆ ਜੇ ਬੰਦਾ, ਤੈਨੂੰ ਤੁਸੀਂ ਮਾੜਾ ਜਿਹਾ ਗੁੱਸੇ ਨਾਲ ਆਖਿਆ, ਉਹ ਆਂਦਾ ਮੈਂ ਨਹੀਂ। ਹੁਣ ਚੱਲਦੇ ਕੰਮ 'ਚ ਕਿਸੇ ਦਾ ਕੰਮ ਛੱਡ ਦੇਣਾ ਕਿੱਡੀ ਮਾੜੀ ਗੱਲ ਆ। ਹੁਣ ਆਪਾਂ ਕਿਤੇ ਵੀ ਕੋਈ ਟੈਕਸੀ ਲੈ ਕੇ ਜਾ ਰਹੇ ਹਾਂ, ਰਾਹ 'ਚ ਆਪਾਂ ਨੂੰ ਸਵਾਰੀ ਤਾਰ ਦਿੰਦਾ, ਜਿਸ ਤਰ੍ਹਾਂ ਮਿੰਨੀ ਬੱਸ ਤੋਂ ਉਹਨੇ ਤਾਰਤਾ ਸੀ। ਤੇ ਆਪਾਂ ਕਿਤੇ ਵੀ ਜਾ ਰਹੇ, ਕੋਈ ਵੀ ਕੰਮ ਆਪਾਂ ਰੂਟੀਨ 'ਚ ਕਰ ਰਹੇ ਹਾਂ, ਕੋਈ ਐਟ ਏ ਟਾਈਮ ਆਪਣਾ ਬੰਦਾ ਉੱਥੇ ਹੀ ਕੰਮ ਛੱਡ ਕੇ ਤੁਰ ਪੈਂਦਾ, ਕੋਈ ਵੀ ਕੰਮ ਆਪਣਾ ਚੱਲ ਰਿਹਾ ਵਾ, ਤੇ ਕਿੱਡੀ ਮਾੜੀ ਗੱਲ ਆ। ਠੀਕ ਆ, ਕੰਮ ਕੰਪਲੀਟ ਕਰ ਆਪਣਾ, ਪੈਸੇ ਲੈ ਜਾ ਘਰ ਨੂੰ, ਵੀ ਗਾਂਹ ਨਹੀਂ ਮੈਂ ਆਉਣਾ। ਉਹ ਇੱਥੇ ਇਸ ਤਰ੍ਹਾਂ ਕਰਦੀ। ਮੈਂ ਕਿਹਾ ਯਾਰ ਆਹ ਤੇ ਕੰਮ ਬੜਾ ਖਰਾਬ ਆ, ਗੁੱਸਾ ਇੱਧਰ ਦਾ ਵੀ ਆ ਤੇ ਗੁੱਸੇ ਗਈ ਹੈ ਮੈਨੂੰ, ਤੇ ਕੀ ਬਣੂ ਫਿਰ ਅੱਜ। ਮੈਂ ਕਿਹਾ ਉਹਨੂੰ ਲਾਤਾ ਫੋਨ, ਮੈਂ ਕਿਹਾ ਯਾਰ ਵੀਰ ਜੀ ਕੀ ਗੱਲ ਹੈ, ਕਾਹਤੋਂ ਰੁੱਸ ਕੇ ਚਲ ਗਏ ਜੇ? ਨਾ ਨਾ ਮੈਂ ਨਹੀਂ ਭਾਜੀ ਕਿਸੇ ਦੀਆਂ ਸੁਣਦਾ, ਮੈਂ ਬੰਦਾ ਫੋਟੋਗ੍ਰਾਫਰ ਐ ਗੋ ਚੀਜ਼ਾਂ ਤੇ ਜਾਂ ਮੇਰੀਆਂ ਗੱਲਾਂ ਗਾਂਹ ਦੀਆਂ, ਤੇ ਮੈਂ ਨਹੀਂ ਇਦਾਂ ਦੀਆਂ ਗੱਲਾਂ ਸੁਣਦਾ ਹੁੰਦਾ, ਮੈਂ ਕਿਸੇ ਦੀਆਂ ਤਾਰਾਂ ਲਾਉਣ ਆਇਆ, ਮੈਂ ਤੁਹਾਡੀਆਂ ਗੱਲਾਂ ਸੁਣਨ ਆਇਆ, ਇਤਨਾ ਹੀ ਕਰ ਗਿਆ। ਤੇ ਮੈਂ ਚਲੋ ਵੀਰ ਜੀ ਕੋਈ ਗੱਲ ਨਹੀਂ, ਤੇ ਤੁਸੀਂ ਇੱਦਾਂ ਕਰੋ, ਕਿੱਥੇ ਜੇ? ਮੈਂ ਬਾਹਰ ਲਾਈਮਲਾਈਟ ਦੇ ਬਾਹਰ ਗੱਡੀਆਂ ਦੀ ਪਾਰਕਿੰਗ 'ਚ ਪਹੁੰਚ ਗਿਆ। ਤੇ ਮੈਂ ਵੀ ਜੀ ਕੋਈ ਗੱਲ ਨਹੀਂ, ਕੱਲ੍ਹ ਦਾ ਜਿਹੜਾ ਪ੍ਰੋਗਰਾਮ ਕੀਤਾ ਤੁਸੀਂ ਆਪਣੇ ਪੈਸੇ ਤੇ ਲੈ ਜਾਓ, ਲੈ ਜਾਓ ਪੈਸੇ। ਮੈਂ ਵੀ ਚਲੋ ਕੋਈ ਗੱਲ ਨਹੀਂ ਵੀਰ ਜੀ, ਆਪਾਂ ਮੈਂ ਹੋਰ ਕੋਈ ਫੋਟੋਗ੍ਰਾਫ ਮੰਗਾ ਲੈਂਦਾ, ਦੁਕਾਨ 'ਤੇ ਵਾਧੂ ਫੋਟੋਗ੍ਰਾਫਰ, ਮੈਨੂੰ ਪਤਾ ਹੈ ਤੇ ਇਹ ਸੈਕਿੰਡ ਬੰਦੇ ਆ, ਮੇਨ ਚੱਲਣ ਡਿਆ। ਭੱਜਾ ਹੀ ਗਿਆ ਮੈਂ ਦੋ ਕੁ ਕਿੱਲੇ, ਸਾਹ ਸਹੀ ਹੋਇਆ ਪਿਆ ਮੈਂ। ਗੱਡੀਆਂ ਦੀ ਪਾਰਕਿੰਗ ਹੀ ਉੱਥੇ, ਓਹਲਾ ਬੜਾ ਹੋ ਗਿਆ ਗੱਡੀਆਂ ਦਾ, ਪਤਾ ਨਹੀਂ ਲੱਗਣ ਡਿਆ ਵੀ ਗੱਡੀਆਂ ਵੱਡੀਆਂ ਵੱਡੀਆਂ ਉੱਚੀਆਂ ਨਾ, ਤੁਹਾਨੂੰ ਪਤਾ ਨਹੀਂ। ਗੱਡੀਆਂ 'ਚ ਲਿਆ ਮੈਂ ਘੇਰ, ਕਹਿੰਦਾ ਮੈਂ ਚਪੇੜ ਵਾਈ ਫਿਰ ਫੇਰ ਨਹੀਂ ਮੈਂ ਵੇਖਿਆ ਕਿੱਥੇ ਵਰਦੀ ਹੈ, ਬੜੀ ਬੜੀ ਤੇ ਮੇਰੇ ਕੁੜੀ ਹੱਥ ਪੀੜ ਹੋਣ ਲੱਗ ਪਏ। ਮੈਂ ਕਿਹਾ ਯਾਰ ਨਹੀਂ ਵੱਜਣ ਡੀਆਂ ਪੂਰੀਆਂ, ਇੱਕ ਪੂਰੀ ਤਸੱਲੀ ਨਹੀਂ ਹੋਣ ਡਈ ਜਿੱਦਾਂ ਇਹਨੇ ਕਰਤੂਤ ਗਲਤ ਕੀਤੀ ਹੈ ਐਟ ਏ ਟਾਈਮ। ਲਾਗੇ ਹੀ ਮੇਰੀ ਕਾਲੀ ਐਲਟੋ ਕੇ ਟੈਨ ਖਲੋਤੀ ਹੁੰਦੀ ਆ ਉਹ ਗੇਟ ਤੇ, ਮੈਂ ਲਾਈ ਇਸ ਹਿਸਾਬ ਨਾਲ ਹੁੰਦੀ ਵੀ ਕਿਸੇ ਟਾਈਮ ਹੀ ਭੱਜਣਾ ਪੈ ਸਕਦਾ। ਤੇ ਪਰ ਉਦਣ ਮਾੜੀ ਕਿਸਮਤ ਨੂੰ ਕਿਸੇ ਨੇ ਹੋਰ ਮਗਰ ਗੱਡੀ ਰੋਕ, ਮੈਂ ਭੱਜਾ ਗੱਡੀ ਵੱਲ ਨੂੰ, ਮੈਨੂੰ ਪਤਾ ਸੀ ਵੀ ਨਹੀਂ ਹੱਥਾਂ ਨਹੀਂ ਕੰਮ ਸੁਤਰਾਉਣਾ, ਸਮਾਨ ਬੜਾ ਮੇਰੇ ਕੋਲ ਹੈਗਾ। ਬੇਸਬਾਲ ਜਿਹਾ ਮਾਂ ਮੈਂ ਕਹੀ ਦਾ ਦਸਤਾ ਜਿਹਾ ਰੱਖਿਆ ਕਿ ਮੈਂ ਉਹ ਲਿਆਉਣਾ, ਉਹ ਵਾਹੁਣੇ ਨੂੰ। ਮੈਂ ਉਧਰ ਨੂੰ ਭੱਜ ਗਿਆ, ਮੈਂ ਉਹ ਲੈ ਕੇ ਇਹਦੇ ਵੱਲ ਨੂੰ ਭੱਜਾਂ ਵੀ ਇਹਦੀਆਂ ਮੌਰਾਂ ਚੰਗੀਆਂ ਸੇਕਾਂ ਕਰਾਂ, ਇਹਦੇ ਨਾਲ ਕਰਾਂ ਚੰਗੀਆਂ ਲਾਸਾਂ ਪਾਵਾਂ।
ਮੈਂ ਇੱਧਰ ਨੂੰ ਭੱਜਾਂ ਤੇ ਉਹ ਉਹਦੀ ਕਿਸਮਤ ਵੇਖੋ, ਫਿਲਮੀ ਸੀਨ ਕਿੱਡਾ ਵੱਡਾ ਬਣ ਗਿਆ। ਇਸ ਤਰ੍ਹਾਂ ਦੇ ਫਿਲਮਾਂ 'ਚ ਵੀ ਨਹੀਂ ਸੀਨ ਬਣਦਾ, ਕਿੰਨਾ ਕਿੰਨਾ ਲੱਖਾਂ ਕਰੋੜਾਂ ਰੁਪਈਏ ਲਾਉਂਦੇ ਤੇ ਫੇਰ ਸੀਨ ਬਣਦਾ। ਇੱਕ ਫਿਲਮ 'ਚ ਬਣਿਆ ਸੀ, ਉਹ ਭੱਜਾ ਸੀ ਉਹਦੇ ਮਗਰ, ਸਿੰਘ ਫਿਲਮ ਕਿਹੜੀ ਇਦਾਂ ਹੀ, ਉਹ ਮਗਰ ਭੱਜਾ ਤੇ ਉਹ ਯਕਦਮ ਭੱਜ ਕੇ ਟ੍ਰੇਨ ਤਾਂ ਲੰਮਕ ਗਿਆ ਤੇ ਉੱਡ ਗਿਆ। ਇਹ ਭੱਜ ਕੇ ਤੇ ਕੰਜਰ ਦਾ ਭੱਜਾ ਜਾਂਦਾ, ਘੜੁੱਕੇ ਤੇ ਚੜ੍ਹ ਗਿਆ, ਪਿੱਛੋਂ ਹੱਥ ਪਾ ਕੇ ਘੜੁੱਕੇ ਨਾਲ ਘੜੁੱਕੇ ਤੇ ਲਮਕ ਗਿਆ। ਹੁਣ ਮੈਂ ਕਿੰਨਾ ਕੁ ਭੱਜ ਲੂੰਗਾ ਦੱਸੋ? ਮੇਰੇ ਤੋਂ ਕਿੱਥੇ ਭੱਜ ਜਾਣਾ, ਘੜੁੱਕਾ ਕਿੱਥੇ ਤੇ ਮੈਂ ਕਿੱਥੇ। ਮੈਂ ਭੱਜਾਂ ਪਰ ਕਿੱਥੋਂ ਸਾਈ ਸਹੀ ਹੋ ਗਿਆ। ਗੱਡੀ ਦੇ ਪਿੱਛੇ ਗੱਡੀ ਲੱਗੀ, ਨਿਕਲ ਗਿਆ। ਤਾਂ ਮੈਂ ਤੁਹਾਨੂੰ ਨਾ ਵੀ ਕਰਤੂਤਾਂ ਤੋਂ ਕਈਆਂ ਦੇ ਚਪੇੜ ਪਾਉਣੀ ਪੈਂਦੀ ਆ, ਮਜਬੂਰੀ ਬਣ ਜਾਂਦੀ। ਹੁਣ ਜੀ ਕਰਦਾ ਕਿਸੇ ਨੂੰ ਕੁੱਟਣ ਮਾਰਨ ਨੂੰ, ਇਹੋ ਜਿਹੀਆਂ ਕਰਤੂਤਾਂ ਕਰਦਾ ਹੀ। ਮੁੜ ਕੇ ਫਿਰ ਇਹੋ ਗੱਲ ਆ ਵੀ ਉਹ ਗੱਲ ਹੋਈ, ਵਿਆਹ ਵੂਹ ਤੋਂ ਗਏ ਘਰ ਤੇ ਸਰਜੀਤ ਸਿੰਘ ਘੜੀ ਮੁੜੀ, ਹਾਈ ਦੁੱਧ ਪੀਤਾ ਹੀ, ਲਿਆਵਾਂ ਦੁੱਧ ਲਾਚੀ ਵਾਲਾ, ਹਰੀ ਲਾਚੀ ਵਾਲਾ। ਮੈਂ ਭਰਾਵਾ ਮੈਨੂੰ ਮੈਨੂੰ ਟੱਟੀਆਂ ਲਵਾ ਦੇਣੀ ਤੂੰ, ਰਹਿਣ ਦੇ, ਮੈਂ ਦੁੱਧ ਹੀ ਪੀਤੀ ਜਾਵਾਂ ਰਾਤ ਨੂੰ ਤੁਹਾਡੇ ਘਰ ਤੋਂ ਤਿੰਨ ਚਾਰ ਦਿਨ ਰਹਿਣਾ ਤੇ ਮੈਂ ਦੱਸ ਦੁੱਧ ਹੀ ਪੀ ਜਾਵਾਂ ਘੜੀ ਮੁੜੀ, ਇਹ ਘੜੀ ਮੁੜੀ ਦੁੱਧ, ਹਰੀ ਲਾਚੀ ਦੂਜੀ ਲਾਚੀ। ਬੜਾ ਪੰਗੇ ਉਦੋਂ ਹੀ ਨਾ ਫੜਿਆ, ਮੈਂ ਬਰਾਬਰ ਫੜਿਆ।